ਫਿਰ ਮੈਨੂੰ ਚਿੰਤਾ ਕਿਸ ਗੱਲ ਦੀ ਹੋ। ਤਾੜੀ ਮਾਰ। ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਉਹ ਫਿਕਰ ਕਰੇ ਮੇਰੇ ਪਲ ਪਲ ਦੀ, ਉਹ ਫਿਕਰ ਕਰੇ ਮੇਰੇ ਪਲ ਪਲ ਦੀ, ਉਹ ਫਿਕਰ ਕਰੇ ਮੇਰੇ ਪਲ ਪਲ ਦੀ, ਮੇਰੀ ਹਰ ਗੱਲ ਦੀ, ਮੇਰੇ ਪਲ ਪਲ ਦੀ। ਮਾਂ ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਚਿੰਤਪੁਰਨੀ ਨਾਲ ਮੇਰੇ, ਫਿਰ ਮੈਨੂੰ ਚਿੰਤਾ ਕਿਸ ਗੱਲ ਦੀ ਹੋ। ਤੂੰ ਸਿਰ ਤੇ ਜਿੱਦਣ ਦਾ ਹੱਥ ਰੱਖਿਆ, ਮੇਰੀ ਬੱਲੇ ਬੱਲੇ ਕਰ ਦਿੱਤੀ। ਤੇਰੇ ਚਰਨਾਂ ਦੇ ਵਿੱਚ ਬੈਠਿਆਂ ਦੀ ਜ਼ਿੰਦਗੀ ਸਕੂਨ ਨਾਲ ਭਰ ਦਿੱਤੀ। ਜਿੱਦਣ ਦਾ ਸਿਰ ਤੇ ਹੱਥ ਰੱਖਿਆ, ਮੇਰੀ ਬੱਲੇ ਬੱਲੇ ਕਰ ਦਿੱਤੀ। ਜਿੱਦਣ ਦਾ ਮੇਰੀ ਮਹਾਮਾਈ ਨੇ ਇਹ ਗੂੰਗੇ ਨੂੰ ਬੋਲਣ ਲਾਤਾ। ਬੰਟੀ ਭਾਜੀ, ਇਹ ਗੂੰਗੇ ਨੂੰ ਬੋਲਣ ਲਾਤਾ ਮੇਰੀ ਮਾਈ। ਜਿੱਦਣ ਦਾ ਸਿਰ ਤੇ ਹੱਥ ਰੱਖਿਆ, ਮੇਰੀ ਬੱਲੇ ਬੱਲੇ ਕਰ ਦਿੱਤੀ। ਤੇਰੇ ਚਰਨਾਂ ਦੇ ਵਿੱਚ ਬੈਠਿਆਂ ਦੀ ਜ਼ਿੰਦਗੀ ਸਕੂਨ ਨਾਲ ਭਰ ਦਿੱਤੀ। ਤੇਰਾ ਨਾਂ ਲੈ ਕੇ ਕੰਮਕਾਰ ਚੱਲੇ, ਤੇਰਾ ਨਾਂ ਲੈ ਕੇ ਕੰਮਕਾਰ ਚੱਲੇ, ਤੇਰਾ ਨਾਂ ਲੈ ਕੇ ਕੰਮਕਾਰ ਚੱਲੇ, ਕਾਰੋਬਾਰ ਚੱਲੇ, ਦਿਨ ਬਦ ਚੱਲਦੀ। ਮਾਂ ਚਿੰਤਪੁਰਨੀ ਨਾਲ ਮੇਰੇ ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਮਾਂ ਚਿੰਤਪੁਰਨੀ ਨਾਲ ਮੇਰੇ ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਹੋ ਮੇਰੇ ਆਪਣਿਆਂ ਨੂੰ ਵੀ ਖੁਸ਼ ਰੱਖੀ ਤੇ ਗੈਰਾਂ ਤੇ ਵੀ ਮਿਹਰ ਕਰੀ। ਜਿਹਦੀ ਜ਼ਿੰਦਗੀ ਜਿਹਦੀ ਜ਼ਿੰਦਗੀ ਕਾਲੀਆਂ ਰਾਤਾਂ ਨੇ, ਉਹਦੀ ਜ਼ਿੰਦਗੀ ਵਿੱਚ ਸਵੇਰ ਕਰੀ। ਹਰ ਇੱਕ ਵਿੱਚ ਤੇਰੀ ਜੋਤ ਜਗੇ, ਹਰ ਇੱਕ ਵਿੱਚ ਤੇਰੀ ਜੋਤ ਜਗੇ, ਹਰ ਇੱਕ ਵਿੱਚ ਤੇਰੀ ਜੋਤ ਜਗੇ ਤੇ ਕਣ ਕਣ ਦੇ ਵਿੱਚ ਪਈ ਵਸਦੀ। ਮਾਂ ਚਿੰਤਪੁਰਨੀ ਨਾਲ ਮੇਰੇ ਫਿਰ ਮੈਨੂੰ ਚਿੰਤਾ ਕਿਸ ਗੱਲ ਦੀ। ਕਿਸ ਗੱਲ ਦੀ ਹੋ। ਸੁਣ ਮਾਈ ਸ਼ੇਰਾਂ ਵਾਲੀਏ ਮੈਂ ਕਹਿੰਨੀ ਆਂ, ਸੁਣ ਮਾਈ ਸ਼ੇਰਾਂ ਵਾਲੀਏ ਮੈਂ ਕਹਿੰਨੀ ਆਂ, ਸੁਣ ਮਾਈ ਸ਼ੇਰਾਂ ਵਾਲੀਏ ਮੈਂ ਕਹਿੰਨੀ ਆਂ, ਤੂੰ ਕਰ ਮਿਹਰਾਂ ਦੀ ਸ਼ਾਮ ਸ਼ਾਮੇ ਬੈਨੀ ਆਂ। ਸਾਡੇ ਬਾਬਾ ਜੀ ਬਹੁਤ ਸਾਰਾ ਆਸ਼ੀਰਵਾਦ।
ਤੂੰ ਕਰ ਮਿਹਰਾਂ ਦੀ ਸ਼ਾਮ ਸ਼ਾਮੇ ਪੈਣੀ ਐ। ਸੁਣ ਮਾਈ ਨੀ ਮੇਰਾ ਵਾਲੀਏ ਮੈਂ ਕਹਿੰਨੀ ਆ। ਸੁਣ ਮਾਈ ਨੀ ਮੇਰਾ ਵਾਲੀਏ ਮੈਂ ਕਹਿੰਨੀ ਆ। ਤੂੰ ਕਰ ਮਿਹਰਾਂ ਦੀ ਸ਼ਾਮ ਸ਼ਾਮੇ ਪੈਣੀ ਐ। ਕਰ ਮਿਹਰਾਂ ਦੀ ਸ਼ਾਮ ਸ਼ਾਮੇ ਪੈਣੀ ਆ। ਸੁਣ ਮਾਈ ਨੀ ਮੇਰਾ ਵਾਲੀਏ, ਸੁਣ ਮਾਈ ਨੀ ਮੇਰਾ ਵਾਲੀਏ ਫੁੱਲ ਤੋੜੀ ਨਾ। ਮਾਈ ਨੀ ਮੇਰਾ ਵਾਲੀਏ ਫੁੱਲ ਬੂਟੇ ਦਾ। ਤੇਰਾ ਮੇਰਾ ਪਿਆਰ ਕਦੇ ਵੀ ਛੂਟੇ ਨਾ। ਤੇਰਾ ਮੇਰਾ ਪਿਆਰ ਕਦੇ ਵੀ ਛੂਟੇ ਨਾ। ਤੇਰਾ ਮੇਰਾ ਪਿਆਰ ਕਦੇ ਵੀ ਛੂਟੇ ਨਾ। ਹੋ ਸੁਣ ਮਾਈ ਨੀ ਮੇਰਾ ਵਾਲੀਏ ਦੋ ਲਾਲੜੀਆਂ। ਸੁਣ ਮਾਈ ਨੀ ਮੇਰਾ ਵਾਲੀਏ ਦੋ ਲਾਲੜੀਆਂ। ਸੁਣ ਮਾਈ ਨੀ ਮੇਰਾ ਵਾਲੀਏ ਦੋ ਲਾਲੜੀਆਂ। ਉਹ ਸੰਗਤਾਂ ਦਰ ਤੇ ਆਈਆਂ ਕਰਮਾਂ ਵਾਲੜੀਆਂ। ਮੈਂ ਕਿਹਾ ਸੰਗਤਾਂ ਦਰ ਤੇ ਆਈਆਂ ਕਰਮਾਂ ਵਾਲੜੀਆਂ। ਮੈਂ ਕਿਹਾ ਸੰਗਤਾਂ ਦਰ ਤੇ ਆਈਆਂ ਕਰਮਾਂ ਵਾਲੜੀਆਂ। ਸੁਣ ਮਾਈ ਨੀ ਮੇਰਾ ਵਾਲੀਏ ਦੋ ਲਾਲੜੀਆਂ। ਸੁਣ ਮਾਈ ਨੀ ਮੇਰਾ ਵਾਲੀਏ ਦੋ ਲਾਲੜੀਆਂ। ਮਾਂ ਆਜਾ ਸ਼ੇਰ ਦੇ, ਮਾਂ ਆਜਾ ਸ਼ੇਰ ਦੇ, ਮਾਂ ਆਜਾ ਸ਼ੇਰ ਦੇ ਚੜ੍ਹ ਕੇ ਭਗਤਾਂ ਨੇ ਬਾਜਾਂ ਮਾਰੀਆਂ। ਆਜਾ ਸ਼ੇਰ ਤੇ ਚੜ੍ਹ ਕੇ ਭਗਤਾਂ ਨੇ ਬਾਜਾਂ ਮਾਰੀਆਂ। ਆਜਾ ਸ਼ੇਰ ਤੇ ਚੜ੍ਹ ਕੇ ਭਗਤਾਂ ਨੇ ਤੇਰਾ ਸੋਹਣਾ ਭਵਨ ਸਜਾਇਆ ਏ, ਤੇਰੇ ਨਾਮ ਦਾ ਜਾਗਾ, ਤੇਰੇ ਨਾਮ ਦਾ ਜਾਗਾ ਕਰਾਇਆ ਏ, ਭੋਗ ਲਾਉਂਦੀਆਂ ਕੰਜਕਾਂ ਪਿਆਰੀਆਂ। ਆ ਜਾ ਸ਼ੇਰ ਤੇ, ਆ ਜਾ ਸ਼ੇਰ ਤੇ, ਆ ਜਾ ਸ਼ੇਰ ਤੇ ਚੜ੍ਹ ਕੇ ਭਗਤਾਂ ਨੇ ਬਾਜ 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 ਬਾਜ। ਆ ਜਾ ਸ਼ੇਰ ਤੇ, ਆ ਜਾ ਸ਼ੇਰ ਤੇ ਚੜ੍ਹ ਕੇ ਭਗਤਾਂ ਨੇ ਬਾਜਾਂ ਵਾਲੀਆਂ। ਓ ਇੱਕ ਵਾਰੀ ਸਾਰੇ ਜਣੇ ਜਿੰਨੇ ਵੀ ਬੈਠੇ ਹੋ, ਸਾਰੇ ਜਣੇ ਪਲੀਜ਼, ਜਿੰਨੇ ਵੀ ਬੈਠੇ ਹੋ ਸਾਰੇ ਜਣੇ ਦੋਨੋਂ ਹੱਥ ਖੜੇ ਕਰਕੇ, ਦੋਨੋਂ ਹੱਥ ਇੱਕ ਵਾਰੀ। ਮੇਰਾ ਲਾਸਟ ਸਟੈਂਜਾ। ਭਗਤਾਂ ਦੇ ਇਸ ਲੰਗਰਾਂ ਤੇ ਮਾਂ ਆ ਜਾ ਚੱਲ ਕੇ ਮੰਦਰਾਂ ਤੋਂ ਮਾਂ, ਭਗਤਾਂ ਦੇ ਇਸ ਲੰਗਰਾਂ ਤੇ ਮਾਂ ਆ ਜਾ ਚੱਲ ਕੇ ਮੰਦਰਾਂ ਤੋਂ ਮਾਂ। ਤੇਰੇ ਦਰ ਤੇ ਢੋਲ ਵੱਜਦੇ ਨੇ, ਤੇਰੇ ਨਾਲ ਜੈਕਾਰੇ, ਤੇਰੇ ਨਾਲ ਜੈਕਾਰੇ ਵੱਜਦੇ ਨੇ, ਸੰਗਤਾਂ ਨੇ ਵਜਾਉਂਦੀਆਂ ਤਾੜੀਆਂ। ਆ ਜਾ ਸ਼ੇਰ ਤੇ, ਆ ਜਾ ਸ਼ੇਰ ਤੇ, ਆ ਜਾ ਸ਼ੇਰ ਤੇ ਚੜ੍ਹ ਕੇ ਭਗਤਾਂ ਨੇ ਬਾਜ ਬਾਜ ਬਾਜ। ਆ ਜਾ ਸ਼ੇਰ ਤੇ ਚੜ੍ਹ ਕੇ, ਆ ਜਾ ਸ਼ੇਰ ਤੇ ਚੜ੍ਹ ਕੇ ਭਗਤਾਂ ਨੇ ਬਾਜਾਂ ਮਾਰੀਆਂ। ਆ ਜਾ ਸ਼ੇਰ ਤੇ ਚੜ੍ਹ ਕੇ ਭਗਤਾਂ ਨੇ ਬਾਜਾਂ ਮਾਰੀਆਂ। ਹਰੀ ਹਰੀ ਓ।
ਧੰਨਵਾਦ ਜੀ ਬਹੁਤ। ਕੇ ਕੇ ਸਿੰਘ ਜੀ ਬਹੁਤ ਵਧੀਆ ਗਾਇਆ, ਮਹਾਮਾਈ ਤੁਹਾਡੇ ਤੇ ਕਿਰਪਾ ਰੱਖੇ। ਐਸ਼ਰੇ ਪਾਰਟੀ ਦੇ ਛੇਤੀ ਸਾਜੀ ਸਾਜ਼ਕਾਰ ਸਾਡੇ ਵਿੱਚ ਸਾਡੇ ਆਮ ਵਰਮਾ ਜੀ, ਤੁਸੀਂ ਉੱਠਣ ਕਿਉਂ ਲੱਗੇ ਆ? ਆਮ ਆਦਮੀ ਪਾਰਟੀ ਅਸਲੀ ਬੰਦੇ ਤੁਸੀਂ, ਚਲੋ ਹੁਣ ਅੱਗੇ ਆ ਗਏ, ਕੋਈ ਗੱਲ ਨਹੀਂ, ਬੈਠੋ ਤੁਸੀਂ ਸਾਡੇ ਕੋਲ। ਸਾਡੇ ਐਮਸੀ ਸਾਹਿਬ ਸਾਗਰ ਜੀ, ਸਾਡੇ ਸ਼ਿੰਦਪਾਲ ਜੀ, ਸਾਡੇ ਮਹਾਜਨ ਸਾਹਿਬ ਜਿਹੜੇ ਕਿ ਜਾਗਰਣ ਦੇ ਵਿੱਚ ਸਾਡਾ ਬਹੁਤ ਸਹਿਯੋਗ ਦਿੰਦੇ ਆ, ਭੋਲੂ ਜੀ, ਪੰਕਜ ਜੀ, ਸਾਡੇ ਦੀਪਕ ਹੈਂਡਲੂਮ ਜੀ ਵਾਲੇ ਬੈਠੇ, ਸੁਨੀਲ ਜੀ ਸਾਡੇ ਗਊਸ਼ਾਲਾ ਵਾਲੇ, ਸਾਡੇ ਕਰਨੀ ਸੈਨਾ ਦੇ ਜ਼ਿਲ੍ਹੇ ਦੇ ਪ੍ਰਧਾਨ ਲੱਕੀ ਠਾਕਰ ਜੀ ਆਪਣੀ ਟੀਮ ਦੇ ਨਾਲ ਆਏ, ਚਾਵਲਾ ਜੀ ਉਹਨਾਂ ਦੇ ਨਾਲ ਆ, ਸਾਡੇ ਰੋਮੀ ਜੀ ਜਿਹੜੇ ਕਿ ਬਾਬਾ ਜੀ ਦੇ ਬਹੁਤ ਵੱਡਾ ਮੇਲਾ ਕਰਾਉਂਦੇ ਉੱਪਰ ਥੱਥਣਾ, ਕਿਹੜਾ ਪਿੰਡ ਬਾਬਾ ਬਰੋਟੀ, ਬਰੋਟੀ ਬਹੁਤ ਵੱਡਾ ਮੇਲਾ ਕਰਾਉਂਦੇ ਵੀ ਨਗੱਜਾ ਵੀਰ ਜੀ ਦੇ। ਸਾਡੇ ਪੁਨੀਤ ਜੀ ਵੀ ਆਏ ਨੇ, ਸਾਡੇ ਬੱਬੀ ਭਾਜੀ ਵੀ ਬੈਠੇ, ਡਿੰਪੀ ਜੀ ਜਿਨ੍ਹਾਂ ਦਾ ਕੌਸ਼ਲ ਸਾਹਿਬ, ਜਿਨ੍ਹਾਂ ਦੇ ਕੀ ਨਾਮ ਆਪਣੇ ਬ੍ਰਦਰ ਦੇ ਜਿਹੜੇ ਐਕਟਰ ਨੇ, ਵਿੱਕੀ ਕੌਸ਼ਲ, ਵਿੱਕੀ ਕੌਸ਼ਲ ਜੀ ਜਿਹੜੇ ਇੱਕ ਐਕਟਰ ਨੇ, ਉਹਨਾਂ ਦੇ ਬ੍ਰਦਰ ਵੀ ਇੱਥੇ ਆ ਕੇ ਬੈਠੇ। ਬਾਬਾ ਜੀ ਸਾਡੇ ਟਾਂਡੇ ਤੋਂ ਆਏ ਨੇ, ਮਲਾਵਾ ਰੋਸ਼ਨ ਵਾਲੇ ਜੀ ਸਾਡੇ ਆਸਟ੍ਰੇਲੀਆ ਵਾਲੇ ਵੀ ਬੈਠੇ ਆ, ਸਾਡੇ ਚਾਚਾ ਜੀ ਬੈਠੇ ਆ। ਕਰੋ ਜੀ ਜਲਦੀ ਰੋਮੀ ਜੀ, ਇਹਨਾਂ ਦਾ ਸਾਜ਼ ਕਰਾ ਦਿਓ ਜਲਦੀ। 3100 ਰੁਪਈਆ ਹਰ ਸਾਲ ਦੀ ਤਰ੍ਹਾਂ ਸਾਡੀ ਭੈਣ ਟਿੱਪੀ ਦੀਦੀ ਦੇ ਨਾਂ ਤੇ, ਉਹਦੀ ਬੇਟੀ ਟਿੱਪੀ ਦੇ ਨਾਲ ਆਪਣੇ ਭਰਾ ਦੇ ਨਾਂ ਤੇ, ਟੀਨੂ ਦੇ ਨਾਂ ਤੇ ਹਰ ਸਾਲ ਦੇ ਕੇ ਜਾਂਦੇ ਆ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਅਰਦਾਸ ਦੇਵੇ, ਕਿਉਂਕਿ ਉਹ ਦੋਨੋਂ ਹੀ ਇਸ ਦੁਨੀਆ ਦੇ ਵਿੱਚ ਮਹਾਮਾਈ ਦੇ ਚਰਨਾਂ ਦੇ ਵਿੱਚ ਸਵਰਗਾਂ ਦੇ ਵਿੱਚ ਉਹਨਾਂ ਦਾ ਵਾਸਾ ਔਰ ਮਹਾ ਪਰਿਵਾਰ ਉਹਨਾਂ ਨੂੰ ਹਰ ਸਾਲ ਉਹ ਆਪਣੇ ਪਰਿਵਾਰ ਨੂੰ ਯਾਦ ਕਰਦੇ। ਟਿੱਪੀ ਇੱਥੇ ਆਂਦੀ, ਨਾਲ ਟੀਨੂ ਦੀ ਵਾਈਫ ਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਹਾਂਜੀ, ਛੇਤੀ ਇਹਨਾਂ ਦਾ ਕਰਵਾ ਦਿਓ ਜੀ। ਇਹ ਤੋਂ ਅਗਲੀ ਅੰਮ੍ਰਿਤਸਰ ਵਾਲੀ ਪਾਰਟੀ, ਕੀ ਨਾਂ ਉਹਨਾਂ ਦਾ? ਪੂਰਾ ਨਾਂ ਕੀ ਅੰਮ੍ਰਿਤਸਰ ਵਾਲੇ ਦਾ ਹੈ? ਪਵਨ ਮਹਿਲ ਜੀ। ਐਸੇ ਬਲੇ ਤੁਹਾਨੂੰ ਅੱਧਾ ਘੰਟੇ ਦਾ ਟਾਈਮ ਹੈ ਭਾਈ, ਚਾਹੇ ਗਾ ਲਈਓ ਤੇ ਚਾਹੇ ਵਜਾ ਲਈਓ। ਠੀਕ ਹੈ ਜੀ, ਮੇਰੇ ਵੱਲ ਨਾ ਦੇਖੋ।
ਠੀਕ ਹੈ ਜੀ, ਠੀਕ ਹੈ, ਕਿਉਂਕਿ ਹੁਕਮ ਦੇ ਅਨੁਸਾਰ ਰਹਿਣਾ ਸਭ ਤੋਂ ਵੱਡੀ ਗੱਲ ਹੈ ਤੇ ਟਾਈਮ ਦੀ ਮੱਦੇ ਨਜ਼ਰ ਰੱਖਣਾ ਇਹ ਵੀ ਸਭ ਤੋਂ ਵਧੀਆ ਗੱਲ ਹੈ। ਇੱਕ ਵਾਰੀ ਆਪੋ ਆਪਣੇ ਵਾਸਤੇ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਜਿੰਨੀ ਵੀ ਸੰਗਤ ਬੈਠੀ ਹੈ, ਤਾੜੀਆਂ ਦੀ ਆਵਾਜ਼ ਬੜੀ ਘੱਟ ਹੈ, ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਔਰ ਬਹੁਤ ਬਹੁਤ ਸ਼ੁਕਰਾਨਾ। 70ਵਾਂ ਵਿਸ਼ਾਲ ਜਾਗਰਣ ਜਿਹੜਾ ਕਿ ਸ਼ਕਤੀ ਵਿਰਾਟ ਸੰਮੇਲਨ ਕਰਵਾਇਆ ਜਾ ਰਿਹਾ ਹੈ, ਇਸ ਜਾਗਰਣ ਦੀ ਬਹੁਤ ਸਾਰੀ ਮੁਬਾਰਕਬਾਦ ਹੈ। ਇੱਕ ਵਾਰੀ ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਤਾੜੀਆਂ ਬੜੀਆਂ ਸਲਾਬੀਆਂ ਤਾੜੀਆਂ ਨੇ, ਜ਼ੋਰਦਾਰ ਤਾੜੀ ਹੋਣੀ ਚਾਹੀਦੀ ਹੈ। ਤਾੜੀਆਂ ਤੇ ਨਾ ਕੋਈ GST ਲੱਗਦੀ, ਨਾ ਕੋਈ ਟੈਕਸ ਲੱਗਦਾ, ਤਾੜੀਆਂ ਖੁੱਲ੍ਹ ਕੇ ਹੋਣੀਆਂ ਚਾਹੀਦੀਆਂ ਨੇ। ਔਰ ਬਹੁਤ ਬਹੁਤ ਸ਼ੁਕਰਾਨਾ ਸਾਡੇ ਬਹੁਤ ਹੀ ਸਤਿਕਾਰਯੋਗ।